ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਅਤੇ ਤੁਸੀਂ ਦੇਖ ਰਹੇ ਹੋ Punjab diary.
ਜਿਵੇਂ ਕਿ ਤੁਸੀਂ ਜਾਣਦੇ ਹੋ, ਸਿਰਸਾ ਡੇਰਾ ਦੇ ਮੁਖੀ ਗੁਰਮੀਤ ਰਾਮ ਰਹੀਮ ਸਿੰਘ ਨੂੰ ਸਜ਼ਾ ਸੁਣਾਇਆ ਭਾਵੇਂ ਕਾਫੀ ਦਿਨ ਬੀਤ ਚੁੱਕੇ ਨੇ। ਵੀਹ ਸਾਲ ਦੀ ਸਜ਼ਾ ਜਗਦੀਪ ਸਿੰਘ ਮਾਨਯੋਗ ਜੱਜ ਸੀ ਬੀ ਆਈ ਪੰਚਕੂਲਾ ਨੇ ਸੁਣਾਈ ਸੀ ਔਰ ਸਤਾਰਾਂ ਜਨਵਰੀ ਨੂੰ ਸਜ਼ਾ ਦਾ ਐਲਾਨ ਹੋਇਆ ਸੀ। ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਡੇਰਾ ਸਿਰਸਾ ਮੁਖੀ ਸੁਰਖੀਆਂ ਵਿੱਚ ਚੱਲ ਰਹੇ ਨੇ ਤੇ ਵੱਖ-ਵੱਖ ਸੋਸ਼ਲ ਸਾਈਟਾਂ ਤੇ ਵੀ ਉਹਨਾਂ ਦੀ ਚਰਚਾ ਹਾਲੇ ਵੀ ਹੋ ਰਹੀ ਹੈ। ਡੇਰਾ ਮੁਖੀ ਨਾਲ ਸਮਝੌਤੇ ਲਈ ਕਈ ਸਿਆਸਤਦਾਨਾਂ ਨੇ ਮੇਰੇ ਤੇ ਬਣਾਇਆ ਸੀ ਦਬਾਅ, ਇਹ ਕਹਿੰਦਾ ਅੰਸ਼ੁਲ ਛਤਰਪਤੀ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਹੰਸਰਾਜ ਜੋਸਨ ਦੇ ਦਬਾਅ ਬਾਰੇ ਵੀ ਜਾਣੂ ਕਰਵਾਉਂਦਾ ਹੈ ਤੇ ਮੀਡੀਆ ਸੈਂਟਰ 'ਚ ਪੱਤਰਕਾਰਾਂ ਦੇ ਰੂਬਰੂ ਹੋ ਕੇ ਕੀ ਕਹਿੰਦਾ, ਆਓ ਤੁਹਾਨੂੰ ਸਰਸਾ ਤੋਂ ਆਈ ਪ੍ਰਭੂ ਦਿਆਲ ਦੀ ਰਿਪੋਰਟ ਸੁਣਾਈਏ। ਪੱਤਰਕਾਰ ਰਾਮਚੰਦਰ ਛਤਰਪਤੀ ਕਤਲ ਮਾਮਲੇ 'ਚ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਸਮੇਤ ਚਾਰ ਮੁਲਜ਼ਮਾਂ ਨੂੰ ਉਮਰ ਕੈਦ ਸੁਣਾਏ ਜਾਣ ਨੂੰ ਨਿਆਂ ਦੀ ਜਿੱਤ ਕਰਾਰ ਦਿੰਦਿਆਂ ਅੰਸ਼ੁਲ ਛਤਰਪਤੀ ਯਾਨੀ ਪੁੱਤਰ ਛਤਰਪਤੀ ਦਾ ਖੁਲਾਸਾ ਕਰਦਾ ਹੈ ਕਿ ਹਰਿਆਣਾ ਦੇ ਇੱਕ ਸਾਬਕਾ ਮੁੱਖ ਮੰਤਰੀ ਤੇ ਪੰਜਾਬ ਦੇ ਇੱਕ ਸਾਬਕਾ ਕੈਬਨਿਟ ਮੰਤਰੀ ਨੇ ਡੇਰਾ ਮੁਖੀ ਨਾਲ ਸਮਝੌਤਾ ਕਰਨ ਲਈ ਮੇਰੇ ਤੇ ਬਹੁਤ ਦਬਾਅ ਬਣਾਇਆ ਸੀ। ਅੰਸ਼ੁਲ ਛਤਰਪਤੀ ਕਹਿੰਦਾ ਹੈ ਕਿ ਨਿਆਂ ਪ੍ਰਾਪਤ ਕਰਨ ਲਈ ਉਹਨਾਂ ਨੂੰ ਲੰਮੀ ਲੜਾਈ ਲੜਨੀ ਪਈ ਤੇ ਸੰਘਰਸ਼ ਬੜਾ ਤਿੱਖਾ ਸੀ। ਇਸ ਦੌਰਾਨ ਉਹਨਾਂ ਨੂੰ ਕਾਫੀ ਔਕੜਾਂ ਦਾ ਸਾਹਮਣਾ ਕਰਨਾ ਪਿਆ। ਦੂਜੇ ਬੰਨੇ ਅੰਸ਼ੁਲ ਛਤਰਪਤੀ ਦੀ ਭੈਣ ਕਹਿੰਦੀ ਹੈ ਕਿ ਮੈਂ ਛੋਟੀ ਹੁੰਦੀ ਸੀ ਤੇ ਮੈਨੂੰ ਪੱਤਰਕਾਰੀ ਲੇਖਣੀ ਆਪਣੇ ਪਿਓ ਵੱਲ ਦੇਖ ਕੇ ਲਿਖਣ ਦਾ ਸ਼ੌਕ ਪੈ ਗਿਆ ਤਾਂ ਮੇਰੇ ਪਿਤਾ ਨੇ ਮੈਨੂੰ ਬਹੁਤ ਪ੍ਰੇਰਿਤ ਕੀਤਾ। ਕਦੇ-ਕਦੇ ਮੇਰੇ ਪਿਤਾ ਮੇਰੀ ਲਿਖੀ ਹੋਈ ਕੋਈ ਸਤਰ ਆਪਣੇ ਅਖਬਾਰ ਵਿੱਚ ਪ੍ਰਕਾਸ਼ਿਤ ਵੀ ਕਰ ਦਿੰਦੇ ਸਨ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਕੇ ਉਹ ਪੱਤਰਕਾਰੀ ਦੇ ਖੇਤਰ ਵਿੱਚ ਆਈ। ਔਰ ਇਸ ਦੌਰਾਨ ਅੰਸ਼ੁਲ ਕਹਿੰਦਾ ਹੈ ਕਿ ਕਾਫੀ ਔਕੜਾਂ ਸਨ ਜੋ ਪਰਿਵਾਰ ਦੇ ਮੂਹਰੇ ਇੱਕ ਕਾਲੇ ਬੋਲੇ ਬੱਦਲ ਵਾਂਗ ਸਨ। ਉਹਨਾਂ ਦੀ ਲੜਾਈ ਇੱਕ ਤਾਕਤਵਰ ਵਿਅਕਤੀ ਨਾਲ ਸੀ ਜਿਸ ਦੀ ਪਹੁੰਚ ਰਾਜਸੀ ਆਗੂਆਂ ਤੱਕ ਖਾਸੀ ਡੂੰਘੀ ਸੀ। ਅੰਸ਼ੁਲ ਕਹਿੰਦਾ ਹੈ ਕਿ ਡੇਰਾ ਮੁਖੀ ਨਾਲ ਸਮਝੌਤਾ ਕਰਨ ਲਈ ਉਹਨਾਂ ਉੱਤੇ ਚੌਂ ਪਾਸਿਆਂ ਤੋਂ ਦਬਾਅ ਬਣਿਆ ਰਿਹਾ। ਉਹਨਾਂ ਨੇ ਖੁਲਾਸਾ ਕੀਤਾ ਕਿ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਭਜਨ ਲਾਲ ਨੇ ਉਹਨਾਂ ਦੇ ਸਾਥੀ ਸਾਬਕਾ ਸਰਪੰਚ ਸ਼ਿਵਰਾਮ ਜ਼ਰੀਏ ਸਮਝੌਤਾ ਕਰਨ ਲਈ ਸੁਨੇਹਾ ਭਿਜਵਾਇਆ ਤੇ ਸਮਝੌਤਾ ਨਾ ਕਰਨ ਤੇ ਕਿਹਾ ਕਿ ਇਸ ਬਾਬੇ ਦਾ ਕੁਝ ਨਹੀਂ ਵਿਗੜਨਾ, ਤੁਹਾਡਾ ਪਰਿਵਾਰ ਦਾ ਕੁਝ ਨਹੀਂ ਰਹਿਣਾ। ਅੰਸ਼ੁਲ ਨੇ ਕਿਹਾ ਕਿ ਆਪਣੇ ਪਿਤਾ ਦੇ ਕਾਤਲਾਂ ਨੂੰ ਸਲਾਖਾਂ ਪਿੱਛੇ ਦੇਖਣਾ ਚਾਹੁੰਦਾ ਸੀ ਤੇ ਉਹਨਾਂ ਨੇ ਬਿਨਾਂ ਕਿਸੇ ਦਬਾਅ ਹੇਠ ਆਪਣੀ ਕਾਨੂੰਨੀ ਲੜਾਈ ਨਿਰਭੈ ਹੋ ਕੇ ਜਾਰੀ ਰੱਖੀ ਤੇ ਫੈਸਲਾ ਉਹਨਾਂ ਦੇ ਹੱਕ 'ਚ ਆਇਆ ਹੈ। ਅੰਸ਼ੁਲ ਨੇ ਕਿਹਾ ਕਿ ਹਾਲੇ ਵੀ ਉਹਨਾਂ ਦੀ ਲੜਾਈ ਖਤਮ ਨਹੀਂ ਹੋਈ, ਇਸ ਕਰਕੇ ਉਹ ਆਪਣੇ ਸੰਘਰਸ਼ ਨੂੰ ਅੱਗੇ ਵੀ ਜਾਰੀ ਰੱਖਣਗੇ। ਸਾਬਕਾ ਸਰਪੰਚ ਸ਼ਿਵਰਾਮ ਸਿੰਘ ਨੇ ਦੱਸਿਆ ਕਿ ਸਾਬਕਾ ਮੁੱਖ ਮੰਤਰੀ ਭਜਨ ਲਾਲ ਨੇ ਉਹਨਾਂ ਨੂੰ ਡੇਰਾ ਮੁਖੀ ਉੱਤੇ ਛਤਰਪਤੀ ਪਰਿਵਾਰ ਨਾਲ ਸਮਝੌਤਾ ਕਰਾਉਣ ਲਈ ਖਾਸਾ ਜ਼ੋਰ ਪਾਇਆ ਸੀ।
ਜਦੋਂ ਉਹਨਾਂ ਨੇ ਇਹ ਗੌਰ ਨਾ ਕੀਤਾ ਤਾਂ ਸਾਬਕਾ ਮੁੱਖ ਮੰਤਰੀ ਭਜਨ ਲਾਲ ਦੇ ਇੱਕ ਹੋਰ ਹਮਾਇਤੀ ਨੇ ਉਹਨਾਂ ਨੂੰ ਭਜਨ ਲਾਲ ਨਾਲ ਮਿਲਣ ਦਾ ਸੁਨੇਹਾ ਦਿੱਤਾ ਸੀ। ਉਹਨਾਂ ਨੇ ਘਰ 'ਚ ਮੀਟਿੰਗ ਕੀਤੀ ਸੀ, ਪਰ ਸਮਝੌਤੇ ਵਾਸਤੇ ਭੋਰਾ ਭਰ ਹਾਮੀ ਨਹੀਂ ਸੀ ਭਰੀ। ਅੰਸ਼ੁਲ ਛਤਰਪਤੀ ਦੇ ਐਡਵੋਕੇਟ ਲੇਖ ਰਾਜ ਢੋਟ ਕਹਿੰਦੇ ਆ ਕਿ ਪੰਜਾਬ ਦੇ ਸਾਬਕਾ ਮੰਤਰੀ ਹੰਸਰਾਜ ਜੋਸਨ ਵੱਲੋਂ ਡੇਰਾ ਮੁਖੀ ਨਾਲ ਸਮਝੌਤਾ ਕਰਾਏ ਜਾਣ ਦੀ ਕਾਫੀ ਦਬਾਅ ਪਾਇਆ ਜਾਂਦਾ ਰਿਹਾ। ਉਹਨਾਂ ਇਹ ਵੀ ਦੱਸਿਆ ਕਿ ਪੰਜਾਬ ਦੇ ਕਈ ਵਿਧਾਇਕਾਂ ਨੇ ਜਾਂਚ ਨੂੰ ਪ੍ਰਭਾਵਿਤ ਕਰਨ ਲਈ ਉੱਚ ਅਫਸਰਾਂ ਤੱਕ ਵੀ ਪਹੁੰਚ ਕੀਤੀ ਸੀ। ਇਹ ਸੀ ਇੱਕ ਸਿਰਸੇ ਤੋਂ ਆਈ ਵਿਸ਼ੇਸ਼ ਰਿਪੋਰਟ। ਹੁਣ ਗੱਲ ਫਿਰ ਪੰਜਾਬ ਦੀ ਸਿਆਸਤ ਦੀ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਕੀ ਵਾਪਰਿਆ, ਕੀ ਹੋਣ ਵਾਲਾ ਹੈ, ਸਿਆਸੀ ਪਿੜਾਂ, ਖੇਡਾਂ ਦੇ ਮੈਦਾਨਾਂ, ਸੰਗੀਤ ਦੀ ਦੁਨੀਆ ਤੇ ਹੋਰ ਬਹੁਤ ਕੁਝ ਦਾ ਵੇਰਵੇ ਨਾਲ ਹਾਲ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਸੋ ਇੰਟਰਨੈਟ ਤੇ ਖਬਰਾਂ ਦੀ ਤਾਜ਼ਾ ਜਾਣਕਾਰੀ ਲਈ ਆਪਣੇ ਦੋਸਤਾਂ ਨੂੰ ਵੀ ਇਸ ਵਿੱਚ ਸ਼ਾਮਲ ਕਰੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਅੱਜ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੰਮ੍ਰਿਤਸਰ ਦੇ ਰਾਜਾ ਸਾਂਸੀ ਪੁੱਜ ਕੇ ਪਾਰਟੀ ਵਰਕਰਾਂ ਨਾਲ ਸਿਆਸੀ ਸਲਾਹ ਮਸ਼ਵਰੇ ਕੀਤੇ। ਉਹਨਾਂ ਨੇੜੇ ਪਿੰਡ ਖਿਆਲਾ ਵਿੱਚ ਵਰਕਰਾਂ ਦੇ ਘਰ 'ਚ ਮੀਟਿੰਗਾਂ ਕੀਤੀਆਂ। ਚੰਡੀਗੜ੍ਹ ਤੋਂ ਖਬਰ, ਅਕਾਲੀਆਂ ਨੇ ਆਪਣੀ ਸਰਕਾਰ ਦੇ ਦਸ ਸਾਲਾਂ ਦੌਰਾਨ ਜਿੱਥੇ ਸਰਕਾਰੀ ਕੰਮਕਾਜ ਚਲਾਉਣ ਲਈ ਹਸਪਤਾਲਾਂ ਤੇ ਜੇਲ੍ਹਾਂ ਅਧੀਨ ਜ਼ਮੀਨ ਵੇਚ ਕੇ ਡੰਗ ਸਾਰਿਆ, ਉੱਥੇ capt. amrinder singh ਦੀ ਅਗਵਾਈ ਵਾਲੀ ਮੌਜੂਦਾ ਸਰਕਾਰ ਨੇ ਸਰਕਾਰੀ ਹਸਪਤਾਲ ਨਿੱਜੀ ਪਾਰਟੀਆਂ ਨੂੰ ਵੇਚਣ ਦੀ ਤਿਆਰੀ ਕਰ ਲਈ ਹੈ। ਪੰਜਾਬ ਸਰਕਾਰ ਪੇਂਡੂ ਖੇਤਰਾਂ ਵਿਚਲੀਆਂ ਸੈਂਕੜੇ ਸਰਕਾਰੀ ਸਿਹਤ ਸੰਭਾਲ ਸੰਸਥਾਵਾਂ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੇ ਰਾਹ ਪੈਣ ਲੱਗੀ ਹੈ। ਦੂਜੇ ਬੰਨੇ ਕੁੱਲ ਹਿੰਦ ਸਿੱਖਿਆ ਅਧਿਕਾਰ ਮੰਚ ਦੀ ਪੰਜਾਬੀ ਭਵਨ ਲੁਧਿਆਣਾ 'ਚ ਸੂਬਾਈ ਕਨਵੈਨਸ਼ਨ ਹੋਈ। ਸਿੱਖਿਆ ਦੇ ਨਿੱਜੀਕਰਨ, ਸਰਕਾਰੀ ਸਕੂਲਾਂ ਨੂੰ ਖਤਮ ਕਰਨ ਤੇ ਅਧਿਆਪਕਾਂ ਦੀ ਕਮੀ ਬਾਰੇ ਵੀ ਇਸ ਵਿੱਚ ਵਿਚਾਰ ਚਰਚਾ ਕੀਤੀ ਗਈ। Shromni Akali dal ਹਰਿਆਣਾ ਦੀਆਂ ਨੱਬੇ ਵਿਧਾਨ ਸਭਾ ਤੇ ਦਸ ਲੋਕ ਸਭਾ ਸੀਟਾਂ ਤੋਂ ਅਕਾਲੀ ਦਲ ਚੋਣਾਂ ਲੜੇਗਾ। ਇਹ ਗੱਲ ਦਾ ਪ੍ਰਗਟਾਵਾ Shromni Akali dal ਦੇ ਇੰਚਾਰਜ ਤੇ ਰਾਜ ਸਭਾ ਮੈਂਬਰ ਬਲਵਿੰਦਰ ਸਿੰਘ ਭੂੰਦੜ ਨੇ ਕੀਤਾ ਹੈ। ਭਾਜਪਾ ਦੇ ਪੰਜਾਬ ਪ੍ਰਧਾਨ ਸ਼ਵੇਤ ਮਲਕ ਨੇ ਕਿਹਾ ਕਿ ਸੰਵਿਧਾਨ ਅਨੁਸਾਰ ਜਿਸ ਦੀ ਵੀ ਵੋਟ ਬਣੀ ਹੈ ਉਸ ਕੋਲੋਂ ਪਾਰਟੀ ਜ਼ਰੂਰ ਵੋਟਾਂ ਮੰਗੇਗੀ, ਭਾਵੇਂ ਉਹ ਬੰਦਾ ਜੇਲ੍ਹ 'ਚ ਕਿਉਂ ਨਾ ਬੈਠਾ ਹੋਵੇ। ਜਦੋਂ ਉਹਨਾਂ ਨੂੰ ਬਲਾਤਕਾਰ ਤੇ ਕਤਲ ਦੇ ਕੇਸ ਵਿੱਚ ਸਜ਼ਾ ਭੁਗਤ ਰਹੇ ਸਿਰਸਾ ਸਾਧ ਕੋਲੋਂ ਵੋਟਾਂ ਮੰਗਣ ਬਾਰੇ ਪੁੱਛਿਆ ਗਿਆ ਤਾਂ ਅਸਿੱਧੇ ਤੌਰ ਤੇ ਉਹਨਾਂ ਨੇ ਉਕਤ ਬਿਆਨ ਦਿੱਤਾ ਕਿ ਜਿਹਦੀ ਵੀ ਵੋਟ ਬਣੀ ਹੈ ਉਹ ਭਾਵੇਂ ਜੇਲ੍ਹ 'ਚ ਹੋਵੇ, ਅਸੀਂ ਵੋਟਾਂ ਮੰਗਣ ਜਾਵਾਂਗੇ। ਇਸ ਮੁੱਦੇ ਤੇ ਤੀਸ ਮਾਰ ਖਾਂ ਕੀ ਕਹਿੰਦਾ, ਆਓ ਜਰਾ ਤੁਹਾਨੂੰ ਅੱਜ ਨਾਮਾ 'ਚ ਸੁਣਾਈਏ। ਕਹਿੰਦਾ, ਭਾਜਪਾ ਜੋ ਕੁਝ ਵੀ ਆਖਦੀ ਆਖੀ ਜਾਏ, ਮੂਡ ਮੁਲਕ ਦਾ ਦਿਸ ਰਿਹਾ ਠੀਕ ਨਹੀਂ, ਬਹੁਤ ਔਖਾ ਜਿਹਾ ਸਾਰਨਾ ਡੰਗ ਹੋਇਆ, ਡਰਦੀ ਮਾਰਦੀ ਪਬਲਿਕ ਵੀ ਚੀਕ ਨਹੀਂ।
ਅੰਦਰ ਖਾਤੇ ਕਈ ਗੁੰਦੀਆਂ ਜਾਣ ਗੋਂਦਾਂ, ਕਿਹੜੀ ਗੋਂਦ ਆ ਜੋ ਹੁੰਦੀ ਲੀਕ ਨਹੀਂ। ਪਿਆ ਘੁੱਟਿਆ ਹਿੰਦ ਦਾ ਆਮ ਕਿਰਤੀ, ਉਸ ਦੀ ਚੁੱਪ ਕੁਝ ਜਾਪਦੀ ਵੀਕ ਨਹੀਂ। ਪਿਆ ਕੁੱਟਿਆ ਹਿੰਦ ਦਾ ਆਮ ਕਿਰਤੀ, ਉਸ ਦੀ ਚੁੱਪ ਕੁਝ ਜਾਪਦੀ ਵੀਕ ਨਹੀਂ। ਪਲਟਣ ਰਾਖਵੀਂ ਜਿਹੜੀ ਆ ਕੰਮ ਦਿੰਦੀ, ਹਿੰਦੂ ਤਵ ਦੀ ਹਾਂਡੀ ਉਹ ਰਿੰਨ ਰਹੀ ਆ। ਲੱਗਦਾ ਤੀਰ ਨਿਸ਼ਾਨ ਨਹੀਂ ਇੱਕ ਸਿੱਧਾ, ਗੱਲਾਂ ਨਾਲ ਅਸਮਾਨ ਨੂੰ ਵਿੰਨ ਰਹੀ ਹੈ। ਲੱਗਦਾ ਤੀਰ ਨਿਸ਼ਾਨੇ ਨਹੀਂ ਇੱਕ ਸਿੱਧਾ, ਗੱਲਾਂ ਨਾਲ ਅਸਮਾਨ ਨੂੰ ਵਿੰਨ ਰਹੀ ਆ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।